ਸੱਚੀ ਕਾਲ ਦੋਸਤੋ ਤੁਸੀਂ ਦੇਖ ਰਹੇ ਹੋ ਪਬਲਿਕ ਸਮਾਣਾ ਨੂੰ ਇਸ ਗੱਲ ਕਰਾਂਗੇ ਅੱਜ ਸਮਾਣਾ ਦੀ ਟੀਪੁਆਇੰਟ ਤੇ ਸ਼੍ਰੋਮਣੀ ਅਕਾਲੀ ਦਲ ਸ਼ਹਿਰੀ ਅਤੇ ਦਿਹਾਤੀ ਪ੍ਰਧਾਨਾਂ ਵੱਲੋਂ ਅਕਾਲੀ ਦਲ ਤੋਂ ਅਸਤੀਫਾ ਦੇ ਦਿੱਤਾ ਗਿਆ ਗੁਰਜੀਤ ਸਿੰਘ ਵਿਰਕਦਾ ਜਿਹੜਾ ਅੱਜ ਸਮਾਣਾ ਦੀ ਟੀਪੁਆਇੰਟ ਦੇ ਵਿੱਚ ਪੁਤਲਾ ਸਾੜ ਕੇ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੈ ਅਕਾਲੀ ਦਲ ਦੇ ਬੁਲਾਰਿਆਂ ਦਾ ਕਹਿਣਾ ਸੀ ਕਿ ਅਕਾਲ ਤਖਤ ਦੇ ਜੱਥੇਦਾਰ ਅਕਾਲ ਤਖਤ ਤੋਂ ਜੱਥੇਦਾਰ ਅਨਬੀਰ ਸਿੰਘ ਨੂੰ ਹਟਾ ਕੇ ਪੂਰਾ ਸਿੱਖ ਕੌਮ ਨੂੰ ਜਿਹੜਾ ਹੁਣ ਬੜਾ ਵੱਡਾ ੱਤਕਾ ਲਗਾ ਦਿੱਤਾ ਗਿਆ ਇਸ ਮੌਕੇ ਅੱਜ ਸ਼ਹਿਰੀ ਅਤੇ ਦਿਹਾਤੀ ਪ੍ਰਧਾਨਾਂ ਨੇ ਅਕਾਲੀ ਦਲ ਤੋਂ ਖੇਡਾਂ ਛਡਾ ਕੇ ਪ੍ਰਦਰਸ਼ਨ ਕੀਤਾ ਤੇ ਸ਼ਹਿਰੀ ਪ੍ਰਧਾਨ ਮਨਜਿੰਦਰ ਸਿੰਘ ਰਾਣਾ ਸੇਖੋਂ ਅਸ਼ੋਕ ਮੋਦਗਿਲ ਜਗਤਾਰ ਸਿੰਘ ਸੰਧੂ ਅਤੇ ਹੋਰ ਅਕਾਲੀ ਦਲ ਦੇ ਆਗੂਆਂ ਦਾ ਕਹਿਣਾ ਸੀ ਕਿ ਅਕਾਲ ਤਖਤ ਦੇ ਜਥੇਦਾਰਾਂ ਨੂੰ ਹਟਾਉਣ ਦੀ ਜਿਹੜੀ ਸਖਤ ਨਿੰਦਿਆ ਦੇ ਵਿਰੁੱਧ ਜਿਹੜੇ ਅੱਜ ਇਹ ਅਸੀਂ ਪੁਤਲੇ ਸਾੜੇ ਨੇ ਤੇ ਪੂਰੇ ਪੰਜਾਬ ਦੇ ਵਿੱਚ ਹੁਣ ਜਿਹੜੇ ਇਹ ਰੋਜ਼ਾਨਾ ਦੀ ਤਰ੍ਹਾਂ ਪੁਤਲੇ ਸਾੜਦੇ ਜਾਣੇ ਨੇ ਜੇ ਕੱਲ੍ਹ ਕਰੀਏ ਤਾਂ ਸ਼ਰੋਮਣੀ ਅਕਾਲੀ ਦਲ ਦੇ ਇਹ ਕਾਫੀ ਪੁਰਾਣੇ ਜਿਹੜੇ ਵਰਕਰ ਨੇ ਜਿਹੜੇ ਅੱਜ ਖਫਾ ਹੁੰਦੇ ਦਿਖਾਈ ਦੇ ਰਹੇ ਨੇ ਤੇ ਲੋਕਾਂ ਦੇ ਵਿੱਚ ਜਿਹੜਾ ਹੁਣ ਕਿਤੇ ਨਾ ਕਿਤੇ ਇਹ ਜਿਹੜੀ ਗਲਤ ਨੈਗੇਟਿਵਿਟੀ ਵੀ ਦਿਖਦੀ ਨਜ਼ਰ ਆਉਂਦੀ ਸੀ ਤੇ ਜਿਸ ਕਰਕੇ ਇਹਨਾਂ ਦੇ ਵੱਲੋਂ ਅੱਜ ਜਿਹੜਾ ਇਹ ਅਕਾਲ ਤਖ ਆ ਗਿਆ ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ ਪਬਲਿਕ ਸਮਾਣਾ ਜੈਕਾਰਾ ਸਤਿ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਅੱਜ ਜੀ ਅਸੀਂ ਸਰਦਾਰ ਰਗੂਜੀਤ ਸਿੰਘ ਬਿਰਕਜੀ ਦਾ ਪੁੱਤ ਆ ਫੂਕ ਰਹੇ ਆ ਕਿਉਂਕਿ ਉਹਨਾਂ ਨੇ ਸਾਡੇ ਸਤਕਾਰਯੋਗ ਨੇ ਉਹ ਅੰਤਰੀਂ ਕਮੇਟੀ ਦੇ ਉਹਨਾਂ ਨੇ ਬਹੁਤ ਪੁੱਠੇ ਕੰਮ ਕੀਤੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਉਹ ਇੱਕ ਖਾਸ ਬੰਦੇ ਦੇ ਰਿਸ਼ਤੇਦਾਰ ਨੇ ਇਸ ਕਰਕੇ ਉਹਨਾਂ ਨੂੰ ਸਾਰੀਆਂ ਪਾਵਰਾਂ ਪੰਜਾਬ ਨੂੰ ਇਹ ਜਿਹੜੀ ਪਾਰਟੀ ਨੂੰ ਖਤਮ ਕਰਨ ਵਾਸਤੇ ਦੇਰਖਿਆ ਨੇ ਮੈਂ ਇਸ ਕਰਕੇ ਆਪਣੀ ਪੀਏਸੀ ਮੈਂਬਰ ਦੀ ਆਪਣਾ ਅਹੁਦੇ ਤੋਂ ਅੱਜ ਅਸਤੀਫਾ ਦੇ ਰਿਹਾ ਕਿਉਂਕਿ ਸਾਡੇ ਸੰਬਾਧਨਾਂ ਦੇ ਵਿੱਚ ਜਿੰਨੇ ਵੀ ਕੋਈ ਸ਼੍ਰੋਮਣੀ ਕਾਲੀ ਦਲ ਦੇ ਮਹਾਜਨ ਨੇ ਸਾਰਿਆਂ ਨੇ ਉਹਨਾਂ ਨੇ ਇਸ ਚੀਜ਼ ਦਾ ਦੁੱਖ ਬਣਾਇਆ ਕਿ ਆਪਣੇ ਫਾਇਦੇ ਲਈ 2 ਦਸੰਬਰ ਦੇ ਜਿਹੜੇ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਨੇ ਹੁਕਮ ਕੀਤੇ ਸੀ ਉਹ ਕੋਈ ਉਹਨਾਂ ਨੇ ਬਿਲਕੁਲ ਨਹੀਂ ਮੰਨੇ ਜਿਹੜਾ ਉਹਨਾਂ ਨੂੰ ਆਪਣੇ ਫਾਇਦੇ ਦਾ ਲੱਗਦਾ ਉਹੀ ਸਿਰਫ ਮੰਨਦੇ ਨੇ ਬਾਕੀ ਉਹ ਨਹੀਂ ਮੰਨਦੇ ਸੋ ਇਸ ਕਰਕੇ ਅੱਜ ਸਾਰੇ ਪੰਜਾਬ ਦੇ ਵਿੱਚ ਸਾਰੇ ਵੱਖ-ਵੱਖ ਬਾਹਰ ਵਿਦੇਸ਼ਾਂ ਦੇ ਵਿੱਚ ਵੀ ਸਾਰੇ ਇਹ ਜਿਹੜਾ ਗੁਰਨਾਨਕ ਦੇਵ ਸਿੱਖ ਸੰਗਤ ਹੈ ਉਹੜਾ ਨੂੰ ਮੰਨਦੇ ਨੇ ਉਹਨਾਂ ਦੇ ਮਨਾਂ ਦੇ ਵਿੱਚ ਰੋਸ ਹੈ ਕਿ ਜਥੇਦਾਰ ਸਾਹਿਬਾਨ ਨੂੰ ਗਲਤ ਹਟਾਇਆ ਗਿਆ ਆਪਣੇ ਫਾਇਦੇ ਦੇ ਵਾਸਤੇ ਉਹ ਆਪਣੀਆਂ ਮਨਮਾਨੀਆਂ ਕਰ ਰਹੇ ਨੇ ਸੋ ਸਾਰੇ ਪੰਜਾਬ ਦੇ ਵਿੱਚ ਅੱਜ ਹਰ ਇੱਕ ਜਿਹੜਾ ਵੀ ਗੁਰਨਾਨਕ ਨੂੰ ਆਪਣੇ ਗੁਰਨਾਨਕ ਸਾਹਿਬ ਦੀ ਇਹ ਉਹ ਮੰਨਦਾ ਹੈ ਉਹਨਾਂ ਦੇ ਪਰਕਾਰਾਂ ਤੇ ਜੋ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਦਾ ਹੈ ਉਹਨਾਂ ਦੇ ਮਨ ਨੂੰ ਹਰੇਕ ਨੂੰ ਠੇਸ ਲੱਗੀ ਹਰੇਕ ਆਪਣੇ ਮਤ ਦੇ ਵਿੱਚ ਇਹ ਬਲਬਲੇ ਲੈ ਕੇ ਅੱਜ ਪਾਰਟੀ ਤੋਂ ਅਸਤੀਫੇ ਦੇ ਰਹੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਸਾਹਿਬ ਵੱਲੋਂ ਜੋ ਇਹ ਪਹਿਲਾਂ 105 ਸਾਲ ਪਹਿਲਾਂ ਇਹ ਪਾਰਟੀ ਚੱਲੀ ਸੀ ਉਹ ਇਹਨਾਂ ਨੇ ਉਹਦਾ ਅੰਤ ਕਰ ਦਿੱਤਾ ਹੁਣ ਜੋ ਸਾਡੇ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਤੇ ਪੰਜੇ ਸਿੰਘ ਸਾਹਿਬਾਨਾ ਨੇ ਹੁਕਮ ਕੀਤਾ ਸੀ 2 ਦਸੰਬਰ ਨੂੰ 2 ਦਸੰਬਰ 2024 ਨੂੰ ਉਦੇ ਹੁਕਮਾਂ ਤੇ ਚੱਲਦੇ ਹੋਏ ਜੋ ਪਾਰਟੀ ਦੀ 7 ਮੈਂਬਰੀ ਕਮੇਟੀ ਬਣਾਈ ਤੀ 7 ਮੈਂਬਰੀ ਦੇ ਵਿੱਚੋਂ ਦੋ ਮੈਂਬਰ ਸਾਡੇ ਅਸਤੀਫਾ ਦੇ ਗਏ ਤੇ ਉਹਨਾਂ ਨੇ 5 ਮੈਂਬਰੀ ਕਮੇਟੀ ਨੂੰ ਜੋ ਸਾਡੇ ਕਿਹਾ ਸੀ ਉਹ 5 ਮੈਂਬਰੀ ਕਮੇਟੀ ਦੇ ਵਿੱਚ ਜੋ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋਏਗੀ ਉਸ ਦੇ ਵਿੱਚ ਅਸੀਂ ਵੱਧ ਚੜ ਕੇ ਹਿੱਸਾ ਲਾ ਮੰਗਾਂ ਤੇ ਵੱਧ ਤੋਂ ਵੱਧ ਆਪਣੇ ਲੋਕਾਂ ਨੂੰ ਲਾਮਬੰਦ ਕਰਾਂਗੇ ਸਾਰੇ ਸਬੂਤਾਂ ਦੇ ਆਧਾਰ ਦੇ ਨਾਲ ਸਾਰੀ ਪਾਰਟੀ ਖੜੀ ਕਰਾਂਗੇ ਤੇ ਅੱਜ ਮੈਂ ਬੜੇ ਦੁਖੀ ਮਨ ਦੇ ਨਾਲ ਇਸ ਆਪਣੇ ਅਹੁਦੇ ਤੋਂ ਅਸਤੀਫਾ ਦੇ ਰਿਹਾ ਅਸੀਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਰਗੂਜੀਤ ਸਿੰਘ ਵਿਰਕ ਸੀਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦੀ ਅਗਵਾਈ ਦੇ ਵਿੱਚ ਰਗੂਜੀਤ ਵਿਰਕ ਰਗੂਜੀਤ ਵਿਰਕ ਦੀ ਅਗਵਾਈ ਦੇ ਵਿੱਚ ਜਥੇਦਾਰ ਰਗਵੀਰ ਸਿੰਘ ਜੀ ਨੂੰ ਅਕਾਲ ਤਖਤ ਦਾ ਹਟਾਇਆ ਗਿਆ ਇਹਦੇ ਰੋਸ ਵਰੋਂ ਅਸੀਂ ਅੱਜ ਸਮੁੱਚਾ ਅਕਾਲੀ ਦਲ ਹਲਕਾ ਸਮਾਣਾ ਤੋਂ ਅਸਤੀਫਾ ਦੇਣ ਜਾ ਰਹੇ ਹਾਂ ਤੇ ਅਸੀਂ ਇਸ ਗੱਲ ਦਾ ਪੂਰ ਜ਼ੋਰ ਵਿਰੋਧ ਕਰਦੇ ਹਾਂ ਕਿ ਸਿੱਖ ਸੰਗਤ ਨੂੰ ਅਪੀਲ ਵੀ ਕਰਦੇ ਹਾਂ ਵੱਧ ਤੋਂ ਵੱਧ ਆਪਾਂ ਸੜਕਾਂ ਤੇ ਆਈਏ ਤੇ ਇਸ ਜਿਹੜਾ ਰਗਵੀਰ ਰਗੂ ਜੀਤ ਵਿਰਕ ਦਾ ਵਿਰੋਧ ਕਰੀਏ ਤੇ ਉਹਦਾ ਅਸੀਂ ਪੁਤਲਾ ਫੂਕ ਰਹੇ ਹਾਂ ਸਾਰੀ ਸੰਗਤ ਸਮਾਣੇ ਦੀ ਰਲ ਕੇ ਸਾਰੇ ਸਰਕਲ ਪ੍ਰਧਾਨ ਅਸੀਂ ਰਲ ਕੇ ਰਗੂ ਜੀਤ ਵਿਰਕ ਦਾ ਪੁਤਲਾ ਫੂਕ ਰਹੇ ਹਾਂ ਅੱਕੇ ਅਸਤੀਫਾ ਦਰੋ ਕਰਨ ਦਾ ਹਾਂਜੀ ਅਸੀਂ ਜਿੰਨਾ ਵੀ ਸਾਡਾ ਪੂਰਾ ਸਮਾਣੇ ਦਾ ਹਲਕਾ ਸਮਾਣੇ ਦਾ ਸਰਕਲ ਨੇ ਜੀ ਸ਼ਹਿਰੀ ਸਰਕਲ ਦਿਹਾਤੀ ਸਰਕਲ ਗਾਜੇਵਾ ਸਰਕਲ ਰਾਜਲਾ ਸਰਕਲ ਨਮਾਗੋ ਸਰਕਲ ਫਤੇਪੁਰ ਸਰਕਲ ਰਖੜਾ ਸਰਕਲ ਖੇੜੀਮਾਨੀਆਂ ਸਰਕਲ ਟੋਟਲ 9 ਦੇ 9 ਸਰਕਲ ਅਸੀਂ ਅਕਾਲੀ ਦਲ ਤੋਂ ਅਸਤੀਫਾ ਦੇ ਰਹੇ ਹਾਂ ਤੇ ਜਥੇਦਾਰ ਰਗਵੀਰ ਸਿੰਘ ਦੀ ਅਗਵਾਈ ਦੇ ਵਿੱਚ ਉਹ ਉਹਨਾਂ ਨੂੰ ਉਹਨਾਂ ਨੂੰ ਇਸ ਵਿਵਸਥਾ ਨੂੰ ਮੁੱਖ ਰੱਖਦੇ ਹੋਏ ਉਹਨਾਂ ਦੇ ਹੱਕ ਦੇ ਵਿੱਚ ਅਸੀਂ ਅਸਤੀਫਾ ਦੇ ਰਹੇ ਹਾਂ